ਇਹ ਨਾ ਕਿ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਹਰਦੋ ਹਰਦਰਵਾਲ ਦੇ ਵਿੱਚ ਨਾ ਇੱਕ ਘਰਵਾ ਰਾਖੀ ਉਹਦਾ ਲੜਕਾ ਜਿਹੜਾ ਨਾ ਉਹ ਹੈ ਰਣਵੇਜ ਦਾ ਤੇ ਉਸ ਕੋ ਨਜਾਇਜ਼ ਹਥਿਆਰ ਹੈਗੇ ਆ ਤੇ ਮੈਂ ਆਪਣੀ ਪੁਲਿਸ ਪਾਰਟੀ ਉੱਥੇ ਭੇਜੀ ਸੀ ਤੇ ਉਹ ਜਿਹੜਾ ਲੜਕਾ ਸੀ ਉਹ ਤੇ ਗਿਆ ਉੱਥੇ ਮੌਕੇ ਤੋਂ ਹੈ ਨਹੀਂ ਤੇ ਉਹਦੇ ਨਾ ਜਿਹੜੀ ਮਾਤਾ ਸੀ ਉਹਦੇ ਕੋਲੋਂ 750 ਗ੍ਰਾਮ ਹੈਰਨ ਨੂੰ ਬਰਾਮਦ ਹੋਈ ਆ ਤੇ ਮੌਕੇ ਤੇ ਅਸੀਂ ਮੁਕਦਮਾ ਦਰਜ ਕਰਕੇ ਮਾਨਯੋਗ ਡੀਐਸਪੀ ਸਾਹਿਬ ਜਿਹੜਾ ਡੇਰਾ ਬਾਬਾ ਨਾਨਕ ਲੱਗੇ ਹੋਏ ਨੇ ਉਹ ਵੀ ਮੌਕੇ ਤੇ ਆਏ ਹੈਵੀ ਰਿਕਵਰੀ ਕਰਕੇ ਤਾਂ ਉਹਨਾਂ ਦੀ ਹਾਜ਼ਰੀ ਵਿੱਚ ਮੁਕਦਮਾ ਜਿਹੜਾ ਵਾ 11 223 25 21685 ਦੇ ਤਹਿਤ ਦਰਜ ਕਰ ਲਿਆ ਗਿਆ ਵਾ ਬਾਕੀ ਜਿਹੜੇ ਇਹਦੇ ਲਿੰਕ ਹੈਗੇ ਆ ਜਿੱਥੇ-ਜਿੱਥੇ ਵੀ ਹੈਗੇ ਆ ਉਹਨਾਂ ਨੂੰ ਉਹਦਾ ਪਤਾ ਕਰਕੇ ਜਿਹੜੇ-ਜਿਹੜੇ ਵੀ ਇਹ ਕੰਮ ਦੇ ਵਿੱਚ ਹੋਰ ਆਉਣਗੇ ਉਹਨਾਂ ਤੇ ਵੀ ਕਾਰਵਾਈ ਕਰਾਂਗੇ ਇੱਕ ਰਾਜੀ ਹੈਗੀ ਆ ਉਹਨੂੰ ਰੈਕਟ ਕਰ ਲਿਆ ਮੌਕੇ ਤੋਂ ਤੇ ਬਾਕੀ ਉਹਦੀ ਪੁੱਛਗਿੱਛ ਤੇ ਉਹਦਾ ਬੇਟਾ ਉਹ ਵੀ ਨਾਮਜਦਵਾ ਤੇ ਉਹਨੂੰ ਰੈਕਟ ਕਰਨ ਵਾਸਤੇ ਰੀਡ ਕਰ ਰਹੇ ਆ ਦੇ ਬਾਹਰ ਨਾ ਉਹਦੇ ਘਰ ਦੇ ਬਾਹਰ ਵਾਰ ਇੱਕ ਟਰਾਂਸਫਰ ਹੋ ਗਿਆ ਹੀ ਉੱਥੇ ਉਹ ਖੜੇ ਸੀ ਉੱਥੇ ਉਹਨਾਂ ਨੂੰ ਕਾਬੂ ਕਰਕੇ ਰਿਕਵਰੀ ਹੋਈ ਪਹਿਲਾਂ ਤਾਂ ਤੁਸੀਂ ਕੋਈ ਕਹਿ ਨਹੀਂ ਸਕਦੇ ਪਰ ਸਾਨੂੰ ਤੇ ਇਨਫੋਰਮੇਸ਼ਨ ਮਿਲੀ ਆਹੀ ਗਏ ਆ ਤੇ ਰਿਕਵਰੀ ਹੋਈ ਆ ਪਰ ਪਤਾ ਲੱਗਾ ਪਿੰਡ ਦੇ ਵਿੱਚ ਕੁਰੀਆ ਵੀ ਇਹ ਕਾਫੀ ਚਰਚਾ ਕਰ ਰਹੇ ਆ ਕੰਮ ਇਹ ਸਰ ਜਿਹੜੇ ਇਹਦਾ ਲਿੰਕ ਜਿਹੜੇ ਕੋਈ ਪਾਕਿਸਤਾਨ ਨਾਮ ਹੀ ਹੈਗੇ ਆ ਕਿ ਜਾਂ ਮਤਲਬ ਤੋਂ ਲੋਕਲ ਇਹ ਹੁਣ ਤਫਤੀਸ਼ ਦੇ ਦੌਰਾਨ ਜਦੋਂ ਉਹਦਾ ਬੇਟਾ ਫੜਿਆ ਜਾਊਗਾ ਨਾ ਉਤੋਂ ਫਿਰ ਲਵਾਂਗੇ ਪੁੱਛ ਕਿਸ ਕਿਸ ਵੀ ਇਹਨੇ ਕਿੱਥੋਂ ਲਿਆਂਦੀ ਆ ਕੀ ਆ ਉਹਨਾਂ ਕੰਮ ਜਿਹੜਾ ਵਾ ਤਫਤੀਸ਼ ਦੇ ਵਿੱਚ ਜੋ ਹੀ ਆਊਗਾ ਉਹ ਦੇਖ ਲਵਾਂਗੇ ਅੱਜ ਨੂੰ ਮਨਜੋ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਜੀ ਰਿਮਾਂਡ ਹਾਸਲ ਕੀਤਾ ਜਾਏਗਾ ਹਾਂਜੀ ਪੁਲਿਸ ਆਪਣੀ ਕਿੱਡੀ ਕੁ ਵਡੀ ਜਿਹੜੀ ਇਸ ਨੂੰ ਆਪਣਾ ਉਪਲਬਧੀ ਮੰਨਦੀ ਹੈ ਦੇਖੋ ਅਸੀਂ ਦੇ ਜਿਹੜੇ ਇਹੋ ਜਿਹੇ ਨਸ਼ਾ ਤਸ਼ਕਰੀ ਹੈਗੇ ਉਹਨਾਂ ਨੂੰ ਫੜਨ ਵਾਸਤੇ ਮਤਵ ਵੱਧ ਪ੍ਰਾਲੇ ਕਰ ਰਹੇ ਆ ਤੇ ਬਾਕੀ ਸਾਡੀ ਜਾਰੀ ਹੈ ਕੋਸ਼ਿਸ਼ ਇਹੋ ਜਿਹੇ ਨਸ਼ਾ ਸਮਗਲ ਨੂੰ ਕਾਬੂ ਕਰਨਾ